ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਮਨੋਹਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਚਾਰ ਨਗ ਗਾਵਾਂ ਦੇ ਵਿੱਚ ਤੇ ਚਾਰੇ ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਚਾਰੇ ਗਾਵਾਂ ਦੇ ਮਗਰ ਬੱਚੇ ਵੀ ਦੋਸਤੋ ਬਿਲਕੁਲ ਨਾਲ ਹੀ ਆ। ਪ੍ਰੋਪਰ ਡਿਟੇਲ ਸਾਰੀ ਬਾਈ ਮਨੋਹਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਦੋਸਤੋ, ਪਹਿਲੋਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਈ ਮਨੋਹਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ, ਹੋਰ ਠੀਕ ਠਾਕ?
ਠੀਕ ਠਾਕ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਐਡਰੈਸ ਬੋਲ ਦਿਓ ਇੱਕ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਚਾਰ ਨਗ ਗਾਵਾਂ ਦੇ ਵਿੱਚ ਚਾਰੇ ਗਾਵਾਂ ਸੂਈਆਂ ਹੈ ਨਾ, ਤੇ ਸ਼ੁਰੂ ਕਰ ਲਈਏ ਇਸ ਕਾਲੀ ਗਾਂ ਤੋਂ ਪਹਿਲਾਂ।
ਚਾਰ ਨਗ ਗਾਵਾਂ ਦੇ, ਚਾਰੇ ਸੂਈ।
ਇਹ ਕਿੰਨਵਾਂ ਸੂਆ ਸੂਈ?
ਇਹ ਮਾਲਕ ਦੇ ਦੂਜਾ ਤੇ ਤੀਜਾ ਸੂਆ ਸੂਈ ਜੋ, ਸੋਲਾਂ ਕਿਲੋ ਦੁੱਧ ਤਿਆਰ ਜੋ।
ਅੱਛਾ ਜੀ, ਸੋਲਾਂ ਕਿਲੋ ਤਿਆਰ ਹੈ ਨਾ ਜੀ।
ਹਾਂ, ਸੂਈ ਦੇ ਨੂੰ ਦਸ ਦਿਨ ਹੋ ਗਏ ਜੋ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਦਸ ਦਿਨ ਹੋ ਗਏ ਨਾ ਜੀ, ਯਾਨੀ ਕਿ ਦੁੱਧ ਚ ਆ ਗਈ ਹੈ ਨਾ।
ਹਾਂਜੀ, ਦੁੱਧ ਚ ਆ ਗਈ।
ਇਹਦੇ ਮਗਰ ਬੱਚਾ
ਇਹਦੇ ਮਗਰ ਵੱਛੀ ਆ, ਉਹ ਪਰਲੀ ਲਾਲ ਜਲਸੀ, ਜਲਸੀ ਵੱਛੀ।
ਕਿਹੜੀ ਜੀ? ਅੱਛਾ, ਜਿਹੜੀ ਸਭ ਤੋਂ ਪਰਲੇ ਪਾਸੇ ਟਾਹਲੀ ਦੇ ਬੰਦੇ ਹੈ ਨਾ।
ਹਾਂ,
ਠੀਕ ਹੈ ਜੀ। ਆਹ ਦੋਸਤੋ ਵੱਛੀ ਦੇ ਮਗਰ ਆ ਜੇ, ਤੇ ਸੋਲਾਂ ਕਿਲੋ ਦੁੱਧ ਹੁਣ ਮੌਜੂਦਾ ਚਵਾਉਂਦੀ ਜੀ।
ਐ ਠੰਡਾ ਕਰਕੇ ਦੁੱਧ ਹੋਊ ਸੋਲਾਂ।
ਠੀਕ ਹੈ ਜੀ। ਤੋਰੀਏ ਦੀ ਦਿਖਾਈ ਮੜੀ, ਸਾਹੀਵਾਲ ਨਾਲ ਕ੍ਰੋਸ ਅੰਗ ਰੱਖਦੀ ਹੈ ਨਾ।
ਹਾਂ, ਬਾਕੀ ਥਾਂ ਥੂੰ ਚੰਗਾ।
ਬਾਕੀ ਦੋਸਤੋ ਥਾਣ ਮੱਝਾਂ ਵਾਲਾ। ਆ ਲਓ ਜੀ, ਕਰੋ ਚੈੱਕ। ਨਿਖੜਵੇਂ ਚਾਰੇ ਥਣ ਗੈਪ ਚ। ਲੈ ਲਿਆਓ ਜੀ, ਮੋੜ ਲਓ ਬਾਈ। ਵੇਖੋ ਜੀ, ਕਰਿਓ ਚੈੱਕ। ਰਾਜੀ ਵੀ ਪੂਰੀ ਹੈ ਤੇ ਥਣਾ ਥਣਾ ਦੀ ਕੁਆਲਿਟੀ ਜਿਹੜੀ ਹੈ ਬਾ ਕਮਾਲ ਹੀ ਹੈ ਜੀ। ਲਓ ਜੀ, ਮੱਝਾਂ ਵਾਲਾ ਥਣ ਦੋਸਤੋ ਲੱਗਾ, ਵੇਖੋ ਕਿੱਡਾ ਸੋਹਣਾ।
ਥਾਣਾ ਹੀ ਸਾਰੀ ਮੈਂ ਗਾਂ ਨੂੰ ਨਹੀਂ ਇਸ ਤਰ੍ਹਾਂ ਦਾ ਲੱਗਦਾ।
ਨਹੀਂ ਲੱਗਦਾ ਹੈ ਨਾ ਜੀ, ਮੱਝ ਚੋਲੀ ਤੇ ਗਾਂ ਚੋਲੀ ਇੱਕ ਬਰਾਬਰ ਹੀ ਹੈ ਜੀ।
ਹਾਂ, ਫਾੜੀ ਫਾੜੀ ਵਾਲਾ ਚੱਡਾ ਜੋ,
ਹਾਂਜੀ, ਬਾਕੀ ਆਹ ਵੇਖੋ ਜੀ, ਕਰੋ ਚੈੱਕ।
ਦੁੱਧ ਅਠਾਰਾਂ ਵੀਹ ਕਿਲੋ ਬਣਾ ਦੂਗੀ।
ਠੀਕ ਹੈ ਜੀ। ਤੇ ਇਹਦਾ ਬਾਈ ਮਨੋਹਰ ਸਿੰਘ ਜੀ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਸੱਠ ਕਰਦੇ ਆ, ਪਚਵੰਜਾ ਦੀ ਦੇ ਦਾਂਗੇ।
ਹਾਂਜੀ, ਪਚਵੰਜਾ ਹਜ਼ਾਰ ਦੀ ਹੈ ਨਾ ਜੀ।
ਹਾਂ, ਕੋਈ ਨਹੀਂ, ਕਰ ਦਾਂਗੇ ਮਾਨਤਾਨ ਜੇ ਕੋਈ ਭੈਣ ਭਰਾ ਆਪਣੇ ਦਾ।
ਕੋਈ ਹੈਗੀ ਕਿ ਜੈਸ? ਲਓ ਜੀ, ਸੱਠ ਹਜ਼ਾਰ ਰੁਪਈਆ ਡਿਮਾਂਡ ਹੈ, ਪਚਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਹੋਊਗਾ। ਤੇ ਇਹ ਤੋਂ ਅੱਗੇ ਬਾਈ ਜੀ ਇਹ ਗਾਂ ਆ ਗਈ ਡੱਬੀ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਠੰਡਾ ਹੋਊਗਾ, ਪੰਦਰਾਂ ਸੋਲਾਂ, ਪੰਦਰਾਂ ਤੇ ਖੁੱਲਾ ਹੋਊ ਨਾ।
ਇਹ ਇਹ ਸੂਆ ਕਿੰਨਵਾਂ ਸੂਈ?
ਇਹ ਵੀ ਅੱਠਾਂ ਕੁ ਦਿਨ ਦਸਾਂ ਕੁ ਦਿਨ ਸੂਈ ਜਾ ਬੱਚਾ ਇਹਦਾ ਆ ਵੀ ਚਲਾ, ਇਹ ਬੱਚਾ ਇਹਦੇ ਮਗਰ।
ਇਹਦੇ ਮਗਰ ਬੱਚਾ, ਇਹਦੇ ਮਗਰ ਵੱਛੀ। ਅੱਛਾ, ਇਹ ਕਾਫੀ ਕਲਰ ਦਾ ਬੱਚਾ ਹੈ ਨਾ ਜੀ।
ਹਾਂਜੀ,
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਹੁਣ?
ਇਹ ਥੱਲੇ ਪੰਦਰਾਂ ਕਿਲੋ ਠੰਡਾ ਦੁੱਧ ਹੋਊਗਾ।
ਪੰਦਰਾਂ ਕਿਲੋ ਮੌਜੂਦਾ ਜਿਹੜਾ ਚਵਾਉਣ ਡਈ ਹੈ ਨਾ ਜੀ।
ਹਾਂ,
ਠੀਕ ਹੈ ਜੀ। ਤੋੜ ਕੇ ਦਿਖਾ ਦੀ ਮੜੀ ਜੀ।
ਲਓ ਜੀ, ਪੰਦਰਾਂ ਕਿਲੋ ਦੁੱਧ ਤਿਆਰ ਤੇ ਬੱਚਾ ਇਹਦੇ ਮਗਰ ਵੱਛਾ। ਸੂਆ ਇਹ ਵੀ ਦੂਜਾ ਸੂਈ ਜੀ?
ਦੂਜਾ ਲਾ ਸਮਝ ਲਓ, ਕੋਈ ਤੀਜਾ ਸਮਝ ਲੈ।
ਠੀਕ ਹੈ ਜੀ। ਲਓ ਜੀ, ਕਰ ਲਿਓ ਚੈੱਕ। ਆਰਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਇਹਦੀ ਵੀ ਬੜੀ ਚੰਗੀ ਹੈ। ਲਿਓ ਜੀ, ਮੋੜ ਲਓ।
ਬਾਕੀ ਠੰਡੀ ਇਹ ਵੀ ਕਰਮ ਵਾਲੀ, ਜਿੱਥੇ ਮਰਜ਼ੀ ਭਾਵੇਂ।
ਲਓ ਜੀ, ਸੀਲਸ ਲੱਗ ਐਨ ਪੂਰੀ ਜੇ, ਵੇਖ ਲਓ, ਚੈੱਕ ਕਰ ਲਓ।
ਹਾਂ
ਚਵਾਈ ਚੂਈ ਬਾਈ ਜੀ ਵਧੀਆ?
ਨਾ ਮਰਜ਼ੀ ਲੱਗਣਾ। ਚੋਣ ਇੱਕ ਨੰਬਰ।
ਲਓ ਜੀ, ਕਰਿਓ ਚੈੱਕ। ਆ ਲਓ ਜੀ, ਪਹਿਲੇ ਨੰਬਰ ਵਾਲੀ ਗਾਂ ਦੇ ਮਗਰ ਬੱਚਾ ਵੱਛੀ ਹੈ ਤੇ ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ ਜੀ।
ਲਓ ਜੀ, ਮੁੱਲ ਆਪਾਂ ਬਾਈ ਮਨੋਹਰ ਦੇ ਕੋਲੋਂ ਪੁੱਛ ਲੈਂਦੇ ਆ। ਬਾਈ ਜੀ, ਦੱਸੋ ਜੀ ਤਾਂ ਮੁੱਲ।
ਮੁੱਲ ਤੇਰਾ ਪਚਵੰਜਾ ਕਰਦੇ, ਪੰਜਾਹ ਚ ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ ਜ਼ਰੂਰ।
ਪੰਜਾਹ ਚੋਂ ਮਾਨਤਾਨ ਹੋ ਜੂ, ਹੈ ਨਾ ਜੀ? ਠੀਕ ਹੈ ਜੀ, ਪਚਵੰਜਾ ਹਜ਼ਾਰ ਰੁਪਈਆ ਡਿਮਾਂਡ।
ਹਾਂ ਬਾਕੀ ਹਾਂ ਬਾਕੀ ਠੰਡੀ ਠੰਡੀ ਬੜੀ।
ਹਾਂਜੀ, ਪੰਜਾਹ ਹਜ਼ਾਰ ਚੋਂ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਇਹਦੋਂ ਅੱਗੇ ਬਾਈ ਜੀ ਇਹ ਚਿੱਟੀ ਗਾਂ ਬਾਰੇ ਦੱਸੀਏ।
ਇਹ ਵੀ ਸੂਈ, ਉਹ ਦਸਾਂ ਕੁ ਦਿਨਾਂ ਦੀ ਸੂਈ ਹੋਊ। ਇਹਦਾ ਉਹ ਪਰਲਾ ਬੱਚਾ ਜੋ, ਉਹ ਪਰਲਾ ਬੱਚਾ।
ਅੱਛਾ, ਇਹਦੇ ਮਗਰ ਵੱਛਾ ਜੀ। ਲਓ ਜੀ, ਇਹਦੇ ਮਗਰ ਵੀ ਆਹ ਵੱਛਾ ਜੀ। ਕੋਈ ਦਸ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਇਹਦੇ ਥੱਲੇ ਬਾਈ ਦੁੱਧ ਕਿੰਨਾ ਤਿਆਰ?
ਇਹ ਥੱਲੇ ਦੁੱਧ ਤੇਰਾਂ ਕਿਲੋ ਹੋਊਗਾ ਜੋ।
ਤੇਰਾਂ ਕਿਲੋ ਹੈ ਨਾ ਚਵਾਵਾਂ ਦੁੱਧ।
ਹਾਂਜੀ ਹਾਂਜੀ, ਚੋਣ
ਲਓ ਜੀ, ਇਹਦੇ ਵੀ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਿਓ, ਵਿਖਾ ਦੇਣਾ ਤੁਹਾਨੂੰ ਤੋੜ ਕੇ। ਆ ਲਓ ਜੀ, ਤੇਰਾਂ ਕਿਲੋ ਮੌਜੂਦਾ ਦੁੱਧ ਤਿਆਰ ਹੈ। ਸੂਆ ਤੁਹਾਡੇ ਸਾਹਮਣੇ, ਇੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਲਓ ਜੀ, ਵੇਖੋ ਜੀ। ਲਿਓ ਜੀ, ਲਓ ਬਾਈ ਮੋੜ। ਚਵਾਈ ਚੂਈ ਵਧੀਆ ਦੀ ਜੀ?
ਚੋਣ ਐ ਵੀ ਇੱਕ ਨੰਬਰ।
ਠੀਕ ਹੈ ਜੀ। ਆ ਲਓ ਜੀ, ਕਰਿਓ ਚੈੱਕ। ਨਾੜਾਂ ਬੜੀਆਂ ਹਵਾਨੇ ਤੇ ਬਰੀਕ ਬਰੀਕ ਦੇ। ਬਾਕੀ ਭਾਅ ਵੀ ਜਿਹੜੇ ਰੇਟ ਨਾਰਮਲ ਹੀ ਆ। ਵੇਖੋ ਜੀ, ਕਰੋ ਚੈੱਕ।
ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਭਰ ਦੂਗੀ।
ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ ਜੀ। ਤੇ ਬਾਈ ਮਨੋਹਰ ਸਿੰਘ ਜੀ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਕਰਦੇ ਪੰਤਾਲੀ, ਬਤਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ ਦੀ ਜੈਸ ਨੋ ਕਰ ਦਾਂਗੇ।
ਹਾਂਜੀ, ਬਤਾਲੀ ਹਜ਼ਾਰ ਦੀ, ਚਾਲੀ ਦੀ ਹੋ ਜੂ, ਹੈ ਨਾ ਜੀ?
ਹਾਂ ਚੱਲ,
ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਤੇ ਚਾਲੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਜਿਹੜਾ ਹੋਊਗਾ ਜ਼ਰੂਰ ਮੌਕੇ ਤੇ। ਇਹਦੋਂ ਅੱਗੇ ਬਾਈ ਜੀ ਇਹ ਚਾਰ ਨੰਬਰ ਆ ਗਏ।
ਇਹ ਵੀ ਸੂਈ ਜੋ, ਦੂਜੇ ਆਂਦੇ ਮਾਲਕ, ਦੂਜਾ ਸਮਝ ਲੈ ਕੋਈ ਤੀਜਾ ਸਮਝ ਲੈ।
ਠੀਕ ਹੈ ਜੀ, ਇਹਦੇ ਮਗਰ ਬੱਚਾ?
ਇਹਦੇ ਮਗਰ ਵੱਛਾ ਵੇ ਗਾੜੀ, ਇੱਧਰ ਬੱਚਾ
ਅੱਛਾ, ਬੱਚਾ ਹੀ ਹੈ। ਹੈਂ। ਤਿੰਨ ਗਾਵਾਂ ਦੇ ਮਗਰ ਵੱਛੇ ਤੇ ਇੱਕ ਦੇ ਮਗਰ ਹੀ ਵੱਛੀ ਹੈ ਜੀ।
ਇੱਕ ਦੇ ਮਗਰ ਵੱਛੀ। ਹਾਂ, ਇਹ ਥੱਲੇ ਬਾਰਾਂ ਕਿਲੋ ਦੁੱਧ ਹੋਊਗਾ।
ਇਹਦੇ ਥੱਲੇ ਦੁੱਧ ਬਈ ਕਿੰਨਾ ਤਿਆਰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਦਸ ਦਿਨ ਹੋ ਗਏ, ਬਰਾਬਰ ਬਰਾਬਰ ਹੀ।
ਦਸ ਕਿੰਨਾ ਕੋਈ ਮਜ਼ੇ ਨਹੀਂ ਕਿ ਬਰਾਬਰ ਬਰਾਬਰ ਜੀ ਹੈ ਨਾ, ਕੋਈ ਇੱਕ ਦੋ ਦਿਨ ਦਾ ਫਰਕ ਹੈ ਨਾ।
ਹਾਂਜੀ,
ਲਓ ਜੀ, ਤੋਰੋ ਨੂੰ ਵੀ। ਇਹਦੇ ਮਗਰ ਬੱਚਾ ਵੱਛਾ ਜੇ, ਸੂਏ ਤੇ ਦੁੱਧ ਦਸ ਕਿਲੋ ਤਿਆਰ ਜੀ, ਬਾਰਾਂ ਕਿਲੋ ਦੁੱਧ ਤਿਆਰ ਹੈ ਜੀ ਮੌਜੂਦਾ ਹੁਣ ਜਿਹੜਾ।
ਬਾਰਾਂ।
ਸੂਆ ਤੁਹਾਡੇ ਸਾਹਮਣੇ ਆ, ਦੂਜਾ ਤੀਜਾ ਮੰਨ ਲਓ, ਜਿੱਦਾਂ ਕੋਈ ਤੁਹਾਡੇ ਡਿਪੈਂਡ ਕਰਦੀ ਗੱਲ। ਲਿਓ ਜੀ ਬਾਈ ਜੀ, ਮੋੜ ਲਓ। ਲਓ ਜੀ, ਕਰਿਓ ਚੈੱਕ।
ਬਹੁਤ ਸੋਹਣੀ ਗਾਂ ਦੋਸਤੋ ਇਹ ਵੀ। ਰੇਟ ਉਮੀਦ ਹੈ ਵੀ ਜਾਇਜ਼ ਹੀ ਹੋਊਗਾ ਇਹਦਾ ਵੀ। ਲਓ ਜੀ, ਫਾੜੀਆਂ ਵਾਲਾ ਹਵਾਨਾ, ਨਿਖੜਵੇਂ ਚਾਰੇ ਥਣ ਗੁਲਾਬੀ ਰੰਗ ਦੇ। ਆਹ ਲਓ ਜੀ, ਵੇਖੋ ਜੀ। ਬਾਈ ਮਨੋਹਰ ਸਿੰਘ ਜੀ, ਕਿੰਨਾ ਮੁੱਲ ਇਹਦਾ ਕਰਨਾ?
ਮੁੱਲ ਇਹਦਾ ਪੰਤਾਲੀ ਕਰਦੇ ਆ, ਚਾਲੀ ਦੀ ਦੇ ਦਾਂਗੇ।
ਹਾਂਜੀ, ਜੋੜਾ ਹੀ ਅੱਸੀ ਹਜ਼ਾਰ ਦਾ ਹੋ ਗਿਆ ਹੈ ਨਾ?
ਅੱਸੀ ਹਜ਼ਾਰ ਦਾ ਜੋੜਾ ਲਊ ਕਰ ਦਾਂਗੇ ਮਾਨ ਤਾਨ ਹੋਰ ਕੋਈ ਕੋਈ ਨਹੀਂ ਕਰ ਦਾਂਗੇ।
ਠੀਕ ਹੈ, ਜੋੜੇ 'ਚ ਹੋਰ ਵੀ ਮਾਨਤਾਨ ਹੋ ਜਾਊਗਾ ਨਾ ਜੀ। ਇਹਦੀ ਵੀ ਡਿਮਾਂਡ ਪੰਤਾਲੀ ਹਜ਼ਾਰ ਰੁਪਏ ਦੇ, ਚਾਲੀ 'ਚ ਬਾਈ ਕਹਿੰਦਾ ਆਏਗਾ ਦਾ ਮਾਨਤਾਨ ਹੋਊਗਾ ਜੀ।
ਪੰਤਾਲੀ ਆ। ਹਾਂਜੀ।
ਚਾਰ ਨਗ ਦਿਖਾਇਆ ਜੀ, ਚਾਰ ਨਗ ਗਾਵਾਂ ਦੇ ਵਿੱਚ ਚਾਰੇ ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਵਾ, ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਆ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।